ਮੁਨਸ਼ੀ ਪ੍ਰੇਮ ਚੰਦ ਜੀ ਦਾ ਲਿਖਿਆ novel-ਨਿਰਮਲਾ, ਭਾਗ ਪੰਜਵਾਂ। ਨਿਰਮਲਾ ਦਾ ਵਿਆਹ ਹੋ ਗਿਆ, ਸਹੁਰੇ ਆ ਗਈ। ਵਕੀਲ ਦਾ ਨਾਂ ਸੀ ਮੁਨਸ਼ੀ ਤੋਤਾ। ਸਾਂਵਲੇ ਰੰਗ ਦੇ ਮੋਟੇ ਤਾਜ਼ੇ ਆਦਮੀ ਸਨ। ਉਮਰ ਤਾਂ ਅਜੇ 40 ਤੋਂ ਜ਼ਿਆਦਾ ਨਹੀਂ ਸੀ, ਪਰ ਵਕਾਲਤ ਦੇ ਔਖੇ ਕੰਮ ਨੇ ਸਿਰ ਦੇ ਵਾਲ ਚਿੱਟੇ ਕਰ ਦਿੱਤੇ ਸਨ। ਆਰਾਮ ਕਰਨ ਲਈ ਉਹਨਾਂ ਨੂੰ ਛੁੱਟੀ ਨਹੀਂ ਸੀ ਮਿਲਦੀ। ਇੱਥੇ ਤੱਕ ਕਿ ਕਦੇ ਕਿਤੇ ਘੁੰਮਣ ਵੀ ਨਹੀਂ ਸਨ ਜਾਂਦੇ। ਇਸ ਲਈ ਢਿੱਡ ਨਿਕਲ ਆਇਆ ਸੀ। ਦੇਹ ਦੇ ਮਜ਼ਬੂਤ ਹੋਣ 'ਤੇ ਵੀ ਕੋਈ ਨਾ ਕੋਈ ਸ਼ਿਕਾਇਤ ਲੱਗੀ ਰਹਿੰਦੀ ਸੀ। ਹਾਜ਼ਮੇ ਦੀ ਖਰਾਬੀ ਤੇ ਬਵਾਸੀਰ ਨਾਲ ਤਾਂ ਉਹਨਾਂ ਦਾ ਕਾਫ਼ੀ ਦੇਰ ਤੋਂ ਸੰਬੰਧ ਸੀ। ਬਹੁਤ ਸੰਭਲ-ਸੰਭਲ ਕੇ ਪੈਰ ਰੱਖਦੇ ਸਨ। ਉਹਦੇ ਤਿੰਨ ਮੁੰਡੇ ਸਨ। ਵੱਡਾ ਮਨਸਾ ਰਾਮ 16 ਸਾਲਾਂ ਦਾ ਸੀ, ਵਿਚਕਾਰਲਾ ਜੀਆ ਰਾਮ 12 ਸਾਲਾਂ ਦਾ ਤੇ ਸੀਆ ਰਾਮ 7 ਸਾਲਾਂ ਦਾ। ਤਿੰਨੇ ਅੰਗਰੇਜ਼ੀ ਪੜ੍ਹਦੇ ਸਨ। ਘਰ ਵਿੱਚ ਵਕੀਲ ਸਾਹਿਬ ਦੀ ਵਿਧਵਾ ਭੈਣ ਤੋਂ ਇਲਾਵਾ ਹੋਰ ਕੋਈ ਔਰਤ ਨਹੀਂ ਸੀ। ਉਹੀ ਘਰ ਦੀ ਮਾਲਕਣ ਸੀ। ਉਹਨਾਂ ਦਾ ਨਾਮ ਸੀ ਰੁਕਮਣੀ ਤੇ ਉਮਰ 50 ਦੇ ਉੱਪਰ ਸੀ। ਸਹੁਰਿਆਂ 'ਚ ਕੋਈ ਨਹੀਂ ਸੀ। ਪੱਕੇ ਤੌਰ 'ਤੇ ਇੱਥੇ ਹੀ ਰਹਿੰਦੀ ਸੀ। ਤੋਤਾ ਰਾਮ ਪਤੀ ਪਤਨੀ ਵੱਲੋਂ ਘਰ ਗ੍ਰਹਿਸਤੀ ਚਲਾਉਣ ਦੀ ਵਿੱਦਿਆ ਦੇ ਕੁਸ਼ਲ ਸਨ। ਨਿਰਮਲਾ ਨੂੰ ਖੁਸ਼ ਰੱਖਣ ਲਈ ਉਹਨਾਂ 'ਚ ਜਿਹੜੀ ਕੋਈ ਕਮੀ ਸੀ, ਉਹਨੂੰ ਹੋਰ ਤੋਹਫ਼ਿਆਂ ਨਾਲ ਪੂਰੀ ਕਰਨੀ ਚਾਹੁੰਦੇ ਸੀ। ਉਹ ਬਹੁਤ ਹੀ ਦੋਸਤਾਨਾ ਸੁਭਾਅ ਵਾਲੇ ਬੰਦੇ ਸਨ, ਪਰ ਨਿਰਮਲਾ ਦੇ ਲਈ ਕੋਈ ਨਾ ਕੋਈ ਤੋਹਫ਼ਾ ਰੋਜ਼ ਲਿਆਉਂਦੇ ਸਨ। ਮੌਕੇ 'ਤੇ ਧਨ ਦੀ ਪਰਵਾਹ ਨਹੀਂ ਕਰਦੇ ਸਨ। ਮੁੰਡੇ ਦੇ ਲਈ ਥੋੜ੍ਹਾ ਦੁੱਧ ਆਉਂਦਾ ਸੀ, ਪਰ ਨਿਰਮਲਾ ਦੇ ਲਈ ਮੇਵੇ, ਮੁਰੱਬੇ, ਮਠਿਆਈਆਂ, ਕਿਸੇ ਚੀਜ਼ ਦੀ ਕਮੀ ਨਹੀਂ ਸੀ। ਆਪਣੀ ਜ਼ਿੰਦਗੀ 'ਚ ਕਦੇ ਸੈਰ ਤਮਾਸ਼ਾ ਦੇਖਣ ਨਹੀਂ ਗਏ ਸੀ, ਪਰ ਹੁਣ ਨਿਰਮਲਾ ਨੂੰ ਛੁੱਟੀਆਂ 'ਚ ਸਿਨੇਮਾ, ਸਰਕਸ, ਥੀਏਟਰ ਦਿਖਾਉਣ ਲੈ ਜਾਂਦੇ ਸੀ। ਆਪਣੇ ਕੀਮਤੀ ਸਮੇਂ ਦਾ ਥੋੜ੍ਹਾ ਜਿਹਾ ਹਿੱਸਾ ਉਹਦੇ ਨਾਲ ਬੈਠ ਕੇ ਗ੍ਰਾਮੋਫੋਨ ਵਜਾਉਣ 'ਚ ਬਤੀਤ ਕਰਦੇ ਸਨ। ਪਰ ਨਿਰਮਲਾ ਨੂੰ ਪਤਾ ਨਹੀਂ ਕਿਉਂ ਤੋਤਾ ਰਾਮ ਦੇ ਕੋਲ ਬੈਠਣ, ਹੱਸਣ ਤੇ ਬੋਲਣ 'ਚ ਸ਼ਰਮ ਆਉਂਦੀ ਸੀ। ਇਸ ਦਾ ਇਹ ਕਾਰਨ ਸੀ ਕਿ ਹੁਣ ਤਾਂ ਇਸ ਤਰ੍ਹਾਂ ਦਾ ਹੀ ਇੱਕ ਆਦਮੀ ਉਹਦਾ ਪਿਤਾ ਸੀ, ਜਿਸ ਦੇ ਸਾਹਮਣੇ ਉਹ ਸਿਰ ਝੁਕਾ ਕੇ ਦੇਹ ਲੁਕੋ ਕੇ ਲੰਘਦੀ ਸੀ। ਹੁਣ ਉਹਨਾਂ ਦੀ ਉਮਰ ਦਾ ਇੱਕ ਆਦਮੀ ਉਹਦਾ ਪਤੀ ਸੀ। ਉਹ ਉਹਨੂੰ ਪਿਆਰ ਦੀ ਚੀਜ਼ ਨਹੀਂ, ਸਨਮਾਨ ਦੀ ਚੀਜ਼ ਸਮਝਦੀ ਸੀ। ਉਹਨਾਂ ਤੋਂ ਭੱਜਦੀ ਫਿਰਦੀ। ਉਹਨਾਂ ਨੂੰ ਦੇਖ ਕੇ ਉਹਦਾ ਜੋਸ਼ ਠੰਡਾ ਹੋ ਜਾਂਦਾ ਸੀ। ਵਕੀਲ ਸਾਹਿਬ ਨੂੰ ਉਹਨਾਂ ਦੇ ਪਤੀ ਪਤਨੀ ਦੇ ਵਿਗਿਆਨ ਨੇ ਸਿਖਾਇਆ ਸੀ ਕਿ ਜਨਾਨੀ ਦੇ ਸਾਹਮਣੇ ਖੂਬ ਪਿਆਰ ਦੀਆਂ ਗੱਲਾਂ ਕਰਨੀਆਂ ਚਾਹੀਦੀਆਂ ਨੇ, ਦਿਲ ਕੱਢ ਕੇ ਰੱਖ ਦੇਣਾ ਚਾਹੀਦਾ ਏ। ਇਹੀ ਉਹਨੂੰ ਵੱਸ 'ਚ ਕਰਨ ਦਾ ਮੁੱਖ ਮੰਤਰ ਏ। ਇਸ ਲਈ ਵਕੀਲ ਸਾਹਿਬ ਆਪਣੇ ਪਿਆਰ ਨੂੰ ਪੇਸ਼ ਕਰਨ ਲਈ ਕੋਈ ਕਸਰ ਨਹੀਂ ਛੱਡਦੇ ਸਨ, ਪਰ ਨਿਰਮਲਾ ਨੂੰ ਇਹਨਾਂ ਗੱਲਾਂ 'ਤੇ ਗੁੱਸਾ ਆਉਂਦਾ ਸੀ। ਇਹੀ ਗੱਲਾਂ ਜਿਨ੍ਹਾਂ ਨੂੰ ਕਿਸੇ ਮੁੰਡੇ ਦੇ ਮੂੰਹੋਂ ਸੁਣ ਕੇ ਉਹਦਾ ਦਿਲ ਪਿਆਰ ਨਾਲ ਭਰ ਜਾਂਦਾ, ਹੁਣ ਜਿਵੇਂ ਵਕੀਲ ਸਾਹਿਬ ਦੇ ਮੂੰਹੋਂ ਨਿਕਲ ਕੇ ਉਹਦੇ ਦਿਲ 'ਤੇ ਤੀਰ ਦੀ ਤਰ੍ਹਾਂ ਵਾਰ ਕਰਦੀਆਂ ਸਨ।
ਉਸ ਵਿੱਚ ਰਸ ਨਹੀਂ ਸੀ, ਖੁਸ਼ੀ ਦੀ ਲਹਿਰ ਨਹੀਂ ਸੀ, ਜੋਸ਼ ਨਹੀਂ ਸੀ, ਦਿਲ ਨਹੀਂ ਸੀ। ਸਿਰਫ਼ ਬਣਾਵਟ ਸੀ, ਧੋਖਾ ਸੀ। ਉਹਨੂੰ ਆਪਣਾ ਕੀਤਾ ਹਾਰ ਸ਼ਿੰਗਾਰ ਵੀ ਬੁਰਾ ਨਹੀਂ ਲੱਗਦਾ ਸੀ। ਬੁਰਾ ਲੱਗਦਾ ਸੀ ਤਾਂ ਸਿਰਫ਼ ਤੋਤਾ ਰਾਮ ਦੇ ਕੋਲ ਬੈਠਣਾ। ਉਹ ਆਪਣਾ ਰੂਪ ਤੇ ਜਵਾਨੀ ਉਹਨੂੰ ਦਿਖਾਉਣਾ ਨਹੀਂ ਚਾਹੁੰਦੀ ਸੀ, ਕਿਉਂਕਿ ਉਹ ਦੇਖਣ ਵਾਲੀਆਂ ਅੱਖਾਂ ਹੀ ਨਹੀਂ ਸਨ। ਉਹ ਉਹਨੂੰ ਇਹਨਾਂ ਰਸਾਂ ਦਾ ਸਵਾਦ ਚੱਖਣ ਦੇ ਯੋਗ ਨਹੀਂ ਸਮਝਦੀ ਸੀ। ਕਲੀ ਸਵੇਰ ਦੀ ਹਵਾ ਦੇ ਸਪਰਸ਼ ਨਾਲ ਹੀ ਖਿੜਦੀ ਏ। ਨਿਰਮਲਾ ਦੇ ਲਈ ਉਹ ਸਵੇਰ ਦੀ ਹਵਾ ਕਿੱਥੇ ਸੀ? ਪਹਿਲਾ ਮਹੀਨਾ ਲੰਘਦਿਆਂ ਹੀ ਤੋਤਾ ਰਾਮ ਨੇ ਨਿਰਮਲਾ ਨੂੰ ਆਪਣਾ ਖ਼ਜ਼ਾਨਚੀ ਬਣਾ ਲਿਆ। ਕਚਹਿਰੀ ਤੋਂ ਆ ਕੇ ਦਿਨ ਭਰ ਦੀ ਕਮਾਈ ਉਹਨੂੰ ਦੇ ਦਿੰਦਾ। ਉਹਨਾਂ ਦਾ ਖ਼ਿਆਲ ਸੀ ਕਿ ਨਿਰਮਲਾ ਇਹਨਾਂ ਰੁਪਇਆਂ ਨੂੰ ਦੇਖ ਕੇ ਬਹੁਤ ਖੁਸ਼ ਹੋਵੇਗੀ। ਨਿਰਮਲਾ ਬੜੇ ਸ਼ੌਕ ਨਾਲ ਇਸ ਪਦ ਦਾ ਕੰਮ ਕਰ ਦਿੰਦੀ। ਇੱਕ-ਇੱਕ ਪੈਸੇ ਦਾ ਹਿਸਾਬ ਲਿਖਦੀ। ਜੇਕਰ ਕਿਸੇ ਦਿਨ ਪੈਸੇ ਘੱਟ ਮਿਲਦੇ ਤਾਂ ਪੁੱਛਦੀ ਕਿ ਅੱਜ ਘੱਟ ਕਿਉਂ ਨੇ? ਘਰ ਗ੍ਰਹਿਸਤੀ ਦੇ ਸੰਬੰਧ 'ਚ ਉਹਨਾਂ ਨਾਲ ਬਹੁਤ ਗੱਲਾਂ ਕਰਦੀ। ਇਹਨਾਂ ਦੀਆਂ ਗੱਲਾਂ ਦੇ ਲਾਇਕ ਉਹ ਉਹਨਾਂ ਨੂੰ ਸਮਝਦੀ ਸੀ। ਜਿਉਂ ਹੀ ਕੋਈ ਮਜ਼ਾਕ ਦੀ ਗੱਲ ਉਹਨਾਂ ਦੇ ਮੂੰਹ 'ਚ ਨਿਕਲ ਜਾਂਦੀ ਤਾਂ ਉਹਦਾ ਮੂੰਹ ਬੰਦ ਹੋ ਜਾਂਦਾ। ਨਿਰਮਲਾ ਜਦ ਹਾਰ ਸ਼ਿੰਗਾਰ ਕਰਕੇ ਸ਼ੀਸ਼ੇ ਦੇ ਸਾਹਮਣੇ ਖੜ੍ਹੀ ਹੁੰਦੀ ਤਾਂ ਉਸ ਵਿੱਚ ਜਦੋਂ ਉਹ ਆਪਣੇ ਸੁਹੱਪਣ ਦੀ ਉੱਗਦੇ ਸੂਰਜ ਦੀ ਆਭਾ ਨੂੰ ਦੇਖਦੀ ਤਾਂ ਉਹਦਾ ਦਿਲ ਇੱਕ ਉਮਰਾਂ ਦੀ ਭੁੱਖੀ ਇੱਛਾ ਨਾਲ ਤੜਫ ਉੱਠਦਾ ਸੀ। ਉਸ ਵੇਲੇ ਉਹਦੇ ਦਿਲ 'ਚ ਇੱਕ ਅੱਗ ਜਿਹੀ ਦੀ ਲਾਟ ਉੱਠਦੀ। ਮਨ 'ਚ ਆਉਂਦਾ, ਇਸ ਘਰ 'ਚ ਅੱਗ ਲਾ ਦੇਵਾਂ। ਆਪਣੀ ਮਾਂ 'ਤੇ ਗੁੱਸਾ ਆਉਂਦਾ, ਪਰ ਸਭ ਤੋਂ ਜ਼ਿਆਦਾ ਗੁੱਸਾ ਬੇਚਾਰੇ ਬੇਕਸੂਰ ਤੋਤਾ ਰਾਮ 'ਤੇ ਆਉਂਦਾ। ਉਹ ਸਦਾ ਇਸ ਦੁੱਖ ਨਾਲ ਜਲਿਆ ਕਰਦੀ ਸੀ। ਬਾਂਕਾ ਸਵਾਰ ਇੱਕ ਲੱਧੂ ਟਾਟੂ 'ਤੇ ਸਵਾਰ ਹੋਣਾ ਉਹਨੂੰ ਕਦੋਂ ਪਸੰਦ ਕਰੇ? ਉਹਨੂੰ ਪੈਦਲ ਹੀ ਕਿਉਂ ਨਾ ਤੁਰਨਾ ਪਵੇ। ਨਿਰਮਲਾ ਦੀ ਹਾਲਤ ਉਸੇ ਹੀ ਬਾਂਕੇ ਸਵਾਰ ਜਿਹੀ ਸੀ। ਉਹ ਉਸ 'ਤੇ ਸਵਾਰ ਹੋ ਕੇ ਉੱਡਣਾ ਚਾਹੁੰਦੀ ਸੀ। ਉਸ ਅੰਤਾਂ ਦੀ ਖੁਸ਼ੀ ਭਰੀ ਬਿਜਲੀ ਦੀ ਰਫ਼ਤਾਰ ਦਾ ਆਨੰਦ ਲੈਣਾ ਚਾਹੁੰਦੀ ਸੀ। ਪਰ ਹਿਨਹਿਨਾਉਣ ਤੇ ਕਨੌਤੀਆਂ ਖੜ੍ਹੀਆਂ ਕਰਨ ਦੀ ਆਸ ਹੁੰਦੀ। ਸੰਭਵ ਸੀ ਕਿ ਬੱਚਿਆਂ ਨਾਲ ਹੱਸਣ-ਖੇਡਣ ਨਾਲ ਉਹ ਆਪਣੀ ਹਾਲਤ ਨੂੰ ਥੋੜ੍ਹੀ ਦੇਰ ਲਈ ਭੁੱਲ ਜਾਂਦੀ, ਕੁਝ ਮਨ ਹਲਕਾ ਹੋ ਜਾਂਦਾ, ਪਰ ਰੁਕਮਣੀ ਦੇਵੀ ਮੁੰਡਿਆਂ ਨੂੰ ਉਹਦੇ ਕੋਲ ਢੁੱਕਣ ਤੱਕ ਨਹੀਂ ਦਿੰਦੀ। ਜਿਵੇਂ ਉਹ ਚੁੜੇਲ ਹੋਵੇ, ਜਿਹੜੀ ਉਹਨਾਂ ਨੂੰ ਖਾ ਜਾਵੇਗੀ। ਰੁਕਮਣੀ ਦੇਵੀ ਦਾ ਸੁਭਾਅ ਸਾਰੇ ਸੰਸਾਰ ਤੋਂ ਨਿਰਾਲਾ ਸੀ। ਇਹ ਪਤਾ ਲਾਉਣਾ ਮੁਸ਼ਕਲ ਸੀ ਕਿ ਉਹ ਕਿਸ ਗੱਲ ਤੋਂ ਖੁਸ਼ ਹੁੰਦੀ ਹੈ ਤੇ ਕਿਸ ਗੱਲ ਤੋਂ ਨਾਰਾਜ਼। ਇੱਕ ਵਾਰ ਜਿਸ ਗੱਲ ਤੋਂ ਖੁਸ਼ ਹੋ ਜਾਂਦੀ, ਦੂਸਰੀ ਵਾਰ ਉਸੇ ਗੱਲ ਤੋਂ ਸੜ ਜਾਂਦੀ। ਜੇਕਰ ਨਿਰਮਲਾ ਆਪਣੇ ਕਮਰੇ 'ਚ ਬੈਠੀ ਰਹਿੰਦੀ ਤਾਂ ਕਹਿੰਦੀ, ਪਤਾ ਨਹੀਂ ਕਿੱਥੇ ਦੀ ਮਨਹੂਸ ਸੂਰਤ ਏ। ਜੇਕਰ ਉਹ ਛੱਤ 'ਤੇ ਚੜ੍ਹ ਜਾਂਦੀ ਤਾਂ ਮਹਿਰੀਆਂ ਨਾਲ ਗੱਲਾਂ ਕਰਦੀ ਤਾਂ ਛਾਤੀ ਪਿੱਟਣ ਲੱਗਦੀ, ਨਾ ਲਾਜ ਏ, ਨਾ ਸ਼ਰਮ ਏ, ਚੰਦਰੀ ਨੇ ਸ਼ਰਮ ਤਾਂ ਭੁੰਨ ਕੇ ਖਾਧੀ ਹੋਈ ਏ। ਹੁਣ ਕੀ ਕੁਝ ਦਿਨਾਂ ਨੂੰ ਬਾਜ਼ਾਰ 'ਚ ਨੱਚੂਗੀ। ਜਦੋਂ ਤੋਂ ਵਕੀਲ ਸਾਹਬ ਨੇ ਨਿਰਮਲਾ ਦੇ ਹੱਥ 'ਚ ਰੁਪਏ ਪੈਸੇ ਦੇਣੇ ਸ਼ੁਰੂ ਕੀਤੇ ਨੇ, ਰੁਕਮਣੀ ਉਹਦੀ ਆਲੋਚਨਾ ਕਰਨ 'ਚ ਪੱਕੀ ਹੋ ਗਈ।
ਉਹਨੂੰ ਲੱਗਦਾ ਸੀ ਕਿ ਹੁਣ ਬਰਬਾਦੀ ਹੋਣ 'ਚ ਥੋੜ੍ਹੀ ਕਸਰ ਰਹਿ ਗਈ ਏ। ਮੁੰਡਿਆਂ ਨੂੰ ਵਾਰ-ਵਾਰ ਪੈਸਿਆਂ ਦੀ ਲੋੜ ਹੁੰਦੀ। ਜਦ ਤੱਕ ਆਪ ਮਾਲਕਣ ਸੀ, ਉਹਨਾਂ ਨੂੰ ਮਨਾ ਲੈਂਦੀ ਸੀ। ਹੁਣ ਸਿੱਧੇ ਨਿਰਮਲਾ ਦੇ ਕੋਲ ਭੇਜ ਦਿੰਦੀ ਏ। ਨਿਰਮਲਾ ਨੂੰ ਮੁੰਡਿਆਂ ਦਾ ਇਸ ਤਰ੍ਹਾਂ ਦਾ ਸੁਭਾਅ ਚੰਗਾ ਨਹੀਂ ਲੱਗਦਾ ਸੀ। ਕਦੇ-ਕਦੇ ਪੈਸੇ ਦੇਣ ਤੋਂ ਇਨਕਾਰ ਕਰ ਦਿੰਦੀ। ਰੁਕਮਣੀ ਨੂੰ ਆਪਣੀ ਗੱਲ ਕਹਿਣ ਦਾ ਮੌਕਾ ਮਿਲ ਜਾਂਦਾ। ਹੁਣ ਤਾਂ ਮਾਲਕਣ ਬਣ ਗਈ ਏ, ਮੁੰਡੇ ਕਿਹਨੂੰ ਜਿਉਣਗੇ, ਕਾਹਨੂੰ ਜਿਉਣਗੇ? ਬਿਨਾਂ ਮਾਂ ਦੇ ਬੱਚਿਆਂ ਨੂੰ ਕੌਣ ਪੁੱਛੇਗਾ? ਰੁਪਇਆਂ ਦੀ ਮਠਿਆਈ ਖਾ ਜਾਂਦੇ ਸੀ, ਹੁਣ ਧੇਲੀ-ਧੇਲੀ ਨੂੰ ਤਰਸਦੇ ਨੇ। ਨਿਰਮਲਾ ਜੇਕਰ ਚਿੜ ਕੇ ਕਿਸੇ ਦਿਨ ਬਿਨਾਂ ਕੁਝ ਪੁੱਛੇ ਪੈਸੇ ਦੇ ਦਿੰਦੀ ਤਾਂ ਦੇਵੀ ਜੀ ਉਹਦੀ ਦੂਸਰੀ ਹੀ ਆਲੋਚਨਾ ਕਰਦੀ। ਇਹਨਾਂ ਨੂੰ ਕੀ, ਮੁੰਡੇ ਮਰਨ ਜਾਂ ਜਿਉਣ, ਇਹਨਾਂ ਦੀ ਬਲਾ ਤੋਂ। ਮਾਂ ਤੋਂ ਬਿਨਾਂ ਕੌਣ ਸਮਝਾਵੇ ਕਿ ਬੇਟਾ ਮਠਿਆਈ ਨਾ ਖਾਓ। ਲੱਥੀ ਚੜ੍ਹੀ ਤਾਂ ਮੇਰੇ ਸਿਰ ਆਵੇਗੀ, ਇਹਨਾਂ ਨੂੰ ਕੀ? ਇੱਥੇ ਤੱਕ ਹੀ ਹੁੰਦਾ ਤਾਂ ਨਿਰਮਲਾ ਸ਼ਾਇਦ ਸਹਿ ਲੈਂਦੀ, ਪਰ ਦੇਵੀ ਜੀ ਤਾਂ ਖੂਫੀਆ ਪੁਲਿਸ ਦੀ ਤਰ੍ਹਾਂ ਨਿਰਮਲਾ ਦਾ ਪਿੱਛਾ ਕਰਦੀ ਰਹਿੰਦੀ। ਜੇਕਰ ਉਹ ਕੋਠੇ 'ਤੇ ਖੜ੍ਹੀ ਹੁੰਦੀ ਤਾਂ ਸੋਚਦੀ ਕਿ ਜ਼ਰੂਰ ਕਿਸੇ 'ਤੇ ਨਿਗਾਹ ਮਾਰ ਰਹੀ ਹੋਵੇਗੀ, ਮਹਿਰੀ ਨਾਲ ਗੱਲਾਂ ਕਰਦੀ ਹੋਵੇਗੀ ਜਾਂ ਜ਼ਰੂਰ ਹੀ ਉਹਦੀ ਨਿੰਦਿਆ ਕਰਦੀ ਹੋਵੇਗੀ। ਬਾਜ਼ਾਰ ਤੋਂ ਕੁਝ ਮੰਗਵਾਉਂਦੀ ਤਾਂ ਕਹਿੰਦੀ, ਜ਼ਰੂਰ ਹੀ ਕੋਈ ਬਿਲਾਸ ਦੀ ਚੀਜ਼ ਹੋਵੇਗੀ। ਉਹ ਬਰਾਬਰ ਉਹਦੇ ਨਾਲ ਖੜ੍ਹ ਕੇ ਖ਼ਤ ਪੜ੍ਹਨ ਦੀ ਕੋਸ਼ਿਸ਼ ਕਰਦੀ, ਲੁਕ-ਲੁਕ ਕੇ ਉਹਨਾਂ ਦੀਆਂ ਗੱਲਾਂ ਸੁਣਿਆ ਕਰਦੀ। ਨਿਰਮਲਾ ਉਹਨਾਂ ਦੀ ਦੋਧਾਰੀ ਤਲਵਾਰ ਤੋਂ ਕੰਬਦੀ ਰਹਿੰਦੀ। ਇੱਥੇ ਤੱਕ ਕਿ ਇੱਕ ਵਾਰ ਤਾਂ ਉਹਨੇ ਪਤੀ ਨੂੰ ਕਿਹਾ ਕਿ ਆਪ ਜ਼ਰਾ ਦੀਦੀ ਨੂੰ ਸਮਝਾ ਦਿਓ, ਕਿਉਂ ਮੇਰੇ ਪਿੱਛੇ ਪਈ ਰਹਿੰਦੀ ਹੈ। ਤੋਤਾ ਰਾਮ ਨੇ ਤੇਜ਼ ਹੋ ਕੇ ਕਿਹਾ, ਤੈਨੂੰ ਕੁਝ ਕਿਹਾ ਏ ਨਿਰਮਲਾ? ਰੋਜ਼ ਹੀ ਕਹਿੰਦੀ ਏ, ਗੱਲ ਮੂੰਹੋਂ ਕੱਢਣੀ ਮੁਸ਼ਕਲ ਹੈ। ਜੇਕਰ ਉਹਨਾਂ ਨੂੰ ਇਸ ਗੱਲ ਦਾ ਸਾੜਾ ਹੋਵੇ ਕਿ ਇਹ ਮਾਲਕਣ ਕਿਉਂ ਬਣੀ ਹੋਈ ਹੈ, ਤਾਂ ਤੁਸੀਂ ਉਹਨਾਂ ਨੂੰ ਹੀ ਰੁਪਏ ਪੈਸੇ ਦਿਓ, ਮੈਨੂੰ ਕੁਝ ਨਹੀਂ ਚਾਹੀਦਾ, ਉਹੀ ਮਾਲਕਣ ਬਣੀ ਰਹੇ। ਮੈਂ ਤਾਂ ਸਿਰਫ਼ ਇੰਨਾ ਹੀ ਚਾਹੁੰਦੀ ਹਾਂ ਕਿ ਕੋਈ ਮੈਨੂੰ ਤਾਅਨੇ ਮਿਹਣੇ ਨਾ ਦੇਵੇ। ਇਹ ਕਹਿੰਦੇ ਕਹਾਂਦਿਆਂ ਨਿਰਮਲਾ ਦੀਆਂ ਅੱਖਾਂ 'ਚ ਹੰਝੂ ਵਗਣ ਲੱਗੇ। ਤੋਤਾ ਰਾਮ ਨੂੰ ਆਪਣਾ ਪਿਆਰ ਦਿਖਾਉਣ ਦਾ ਬਹੁਤ ਚੰਗਾ ਮੌਕਾ ਮਿਲਿਆ। ਬੋਲੇ, ਮੈਂ ਅੱਜ ਹੀ ਉਹਨੂੰ ਪੁੱਛਾਂਗਾ, ਸਾਫ਼ ਕਹਿ ਦੇਵਾਂਗਾ, ਮੂੰਹ ਬੰਦ ਕਰਕੇ ਰਹਿਣਾ ਹੈ ਤਾਂ ਰਹੋ, ਨਹੀਂ ਤਾਂ ਆਪਣੇ ਰਾਹ ਪਵੋ। ਇਸ ਘਰ ਦੀ ਮਾਲਕਣ ਉਹ ਨਹੀਂ ਏ, ਤੂੰ ਏਂ। ਉਹ ਸਿਰਫ਼ ਤੇਰੀ ਸਹਾਇਤਾ ਲਈ ਏ। ਜੇਕਰ ਸਹਾਇਤਾ ਕਰਨ ਦੇ ਬਦਲੇ ਤੈਨੂੰ ਦੁੱਖ ਦਿੰਦੀ ਹੈ ਤਾਂ ਉਹਨਾਂ ਦੀ ਇੱਥੇ ਰਹਿਣ ਦੀ ਕੋਈ ਲੋੜ ਨਹੀਂ। ਮੈਂ ਸੋਚਿਆ ਸੀ ਕਿ ਵਿਧਵਾ ਏ, ਅਨਾਥ ਏ, ਥੋੜ੍ਹਾ ਜਿਹਾ ਆਟਾ ਖਾਏਗੀ, ਪਈ ਰਹੇਗੀ। ਜਦੋਂ ਹੋਰ ਨੌਕਰ-ਚਾਕਰ ਖਾ ਰਹੇ ਨੇ ਤਾਂ ਉਹ ਤਾਂ ਆਪਣੀ ਭੈਣ ਹੀ ਏ। ਮੁੰਡਿਆਂ ਦੀ ਦੇਖਭਾਲ ਲਈ ਇੱਕ ਔਰਤ ਦੀ ਲੋੜ ਸੀ, ਰੱਖ ਲਈ। ਪਰ ਇਸ ਦਾ ਮਤਲਬ ਇਹ ਨਹੀਂ ਕਿ ਉਹ ਤੇਰੇ ਉੱਤੇ ਰਾਜ ਕਰੇ। ਨਿਰਮਲਾ ਨੇ ਫਿਰ ਕਿਹਾ, ਮੁੰਡਿਆਂ ਨੂੰ ਸਿਖਾ ਦਿੰਦੀ ਏ ਕਿ ਜਾ ਕੇ ਮਾਂ ਤੋਂ ਪੈਸੇ ਮੰਗੋ, ਕਦੇ ਕੁਝ ਤੇ ਕਦੇ ਕੁਝ। ਮੁੰਡੇ ਅਕਸਰ ਮੇਰੀ ਜਾਨ ਖਾਂਦੇ ਨੇ, ਥੋੜ੍ਹੀ ਦੇਰ ਲੇਟਣਾ ਵੀ ਮੁਸ਼ਕਲ ਹੋ ਜਾਂਦਾ ਹੈ। ਡਾਂਟਦੀ ਹਾਂ ਤਾਂ ਉਹ ਅੱਖਾਂ ਲਾਲ-ਪੀਲੀਆਂ ਕਰਕੇ ਨੱਠਦੀ ਹੈ। ਮੈਨੂੰ ਸਮਝਦੀ ਹੈ ਕਿ ਮੁੰਡਿਆਂ ਨੂੰ ਦੇਖ ਕੇ ਸੜਦੀ ਹੈ। ਭਗਵਾਨ ਜਾਣਦੇ ਨੇ ਕਿ ਮੈਂ ਬੱਚਿਆਂ ਨੂੰ ਕਿੰਨਾ ਪਿਆਰ ਕਰਦੀ ਹਾਂ। ਆਖ਼ਰ ਮੇਰੇ ਹੀ ਬੱਚੇ ਨੇ, ਮੈਨੂੰ ਉਹਨਾਂ ਤੋਂ ਕਿਉਂ ਸਾੜਾ ਹੋਣ ਲੱਗਿਆ? ਤੋਤਾ ਰਾਮ ਗੁੱਸੇ ਨਾਲ ਲਾਲ ਹੋ ਗਏ।
ਬੋਲੇ, "ਤੈਨੂੰ ਜਿਹੜਾ ਮੁੰਡਾ ਤੰਗ ਕਰੇ, ਉਹਨੂੰ ਕੁੱਟ ਦਿਆ ਕਰ। ਮੈਂ ਵੀ ਦੇਖਦਾ ਹਾਂ ਕਿ ਮੁੰਡੇ ਸ਼ਰਾਰਤੀ ਹੋ ਗਏ ਨੇ। ਮਨਸਾ ਰਾਮ ਨੂੰ ਤਾਂ ਮੈਂ ਬੋਰਡਿੰਗ ਹਾਊਸ 'ਚ ਭੇਜ ਦੇਵਾਂਗਾ। ਬਾਕੀ ਦੋਵਾਂ ਨੂੰ ਤਾਂ ਅੱਜ ਹੀ ਠੀਕ ਕਰ ਦਿੰਦਾ ਹਾਂ।" ਉਸੇ ਵੇਲੇ ਤੋਤਾ ਰਾਮ ਕਚਹਿਰੀ ਜਾ ਰਹੇ ਸੀ। ਡਾਂਟਣ ਦਾ ਮੌਕਾ ਨਹੀਂ ਸੀ। ਪਰ ਕਚਹਿਰੀ ਤੋਂ ਵਾਪਸ ਆਉਂਦਿਆਂ ਹੀ ਉਹਨਾਂ ਨੇ ਰੁਕਮਣੀ ਨੂੰ ਕਿਹਾ, "ਕਿਉਂ ਭੈਣ, ਤੂੰ ਇਸ ਘਰ ਵਿੱਚ ਰਹਿਣਾ ਏ ਜਾਂ ਨਹੀਂ? ਜੇਕਰ ਰਹਿਣਾ ਏ ਤਾਂ ਸ਼ਾਂਤ ਰਿਹਾ ਕਰ। ਇਹ ਕੀ ਕਿ ਦੂਸਰਿਆਂ ਦਾ ਰਹਿਣਾ ਮੁਸ਼ਕਲ ਕਰਦੇ ਹੋ?" ਰੁਕਮਣੀ ਸਮਝ ਗਈ ਕਿ ਵਹੁਟੀ ਨੇ ਆਪਣਾ ਵਾਰ ਕਰ ਦਿੱਤਾ ਏ, ਪਰ ਉਹ ਪਿੱਛੇ ਹਟਣ ਵਾਲੀ ਔਰਤ ਨਹੀਂ ਸੀ। ਇੱਕ ਤਾਂ ਉਮਰ ਵਿੱਚ ਵੱਡੀ, ਉਸ 'ਤੇ ਇਸ ਘਰ ਦੀ ਸੇਵਾ 'ਚ ਉਹਨੇ ਉਮਰ ਕੱਟ ਦਿੱਤੀ ਸੀ। ਕੀਹਦੀ ਮਜਾਲ ਸੀ ਕਿ ਉਹਨੂੰ ਬੇਦਖ਼ਲ ਕਰ ਦੇਵੇ। ਉਹਨੂੰ ਭਰਾ ਦੀ ਇਸ ਗੱਲ 'ਤੇ ਹੈਰਾਨੀ ਹੋਈ। ਬੋਲੀ, "ਤਾਂ ਕੀ ਗੋਲੀ ਬਣਾ ਕੇ ਰੱਖੇਂਗਾ? ਨੌਕਰਾਣੀ ਬਣਾ ਕੇ ਰੱਖੇਂਗਾ ਤਾਂ ਇਸ ਘਰ ਵਿੱਚ ਗੋਲੀ ਨਹੀਂ ਬਣੇਗੀ। ਜੇਕਰ ਤੇਰੀ ਇਹ ਇੱਛਾ ਹੈ ਕਿ ਇਸ ਘਰ 'ਚ ਕੋਈ ਅੱਗ ਲਾ ਦੇਵੇ ਤਾਂ ਮੈਂ ਖੜ੍ਹੀ ਦੇਖਿਆ ਕਰਾਂ, ਕਿਸੇ ਨੂੰ ਗ਼ਲਤ ਰਸਤੇ 'ਤੇ ਚੱਲਦੇ ਨੂੰ ਦੇਖਾਂ ਤਾਂ ਚੁੱਪ ਰਹਾਂ, ਜੋ ਵੀ ਕਿਸੇ ਦੇ ਮਨ 'ਚ ਆਏ ਕਰੇ, ਮੈਂ ਮਿੱਟੀ ਦੀ ਮੂਰਤ ਬਣੀ ਰਹਾਂ, ਤਾਂ ਇਹ ਮੇਰੇ ਕੋਲੋਂ ਨਹੀਂ ਹੋਵੇਗਾ।" "ਹੋਇਆ ਕੀ ਏ, ਜਿਹੜਾ ਤੂੰ ਆਪੇ ਤੋਂ ਬਾਹਰ ਹੋਇਆ ਫਿਰਦਾ ਏਂ? ਨਿਕਲ ਗਈ ਸਾਰੀ ਬੁੱਧੀਮਾਨੀ। ਕੱਲ੍ਹ ਦੀ ਕੁੜੀ ਗੁੱਤ ਫੜ ਕੇ ਨਚਾਉਣ ਲੱਗੀ ਏ। ਕੁਝ ਪੁੱਛਣਾ-ਗਿੱਛਣਾ ਤਾਂ ਨਹੀਂ, ਬੱਸ ਉਹਨੇ ਤਾਰ ਖਿੱਚਿਆ ਤਾਂ ਤੁਸੀਂ ਕਾਠ ਦੇ ਸਿਪਾਹੀ ਦੀ ਤਰ੍ਹਾਂ ਤਲਵਾਰ ਖਿੱਚ ਕੇ ਖੜ੍ਹੇ ਹੋ ਗਏ।" ਤੋਤਾ ਰਾਮ: "ਸੁਣਦਾ ਹਾਂ ਕਿ ਤੂੰ ਹਮੇਸ਼ਾ ਨੁਕਸ ਕੱਢਦੀ ਰਹਿੰਦੀ ਏਂ, ਗੱਲ-ਗੱਲ 'ਤੇ ਤਾਅਨੇ ਦਿੰਦੀ ਏਂ। ਜੇਕਰ ਕੁਝ ਸਿਖਾਉਣਾ ਏ ਤਾਂ ਉਹਨੂੰ ਪਿਆਰ ਨਾਲ ਸਿਖਾ। ਮਿੱਠੇ ਸ਼ਬਦਾਂ ਨਾਲ ਮੱਤ ਦੇਣੀ ਚਾਹੀਦੀ ਏ। ਤਾਅਨਿਆਂ ਨਾਲ ਤਾਂ ਸਿੱਖਣ ਦੀ ਬਜਾਏ ਮਨ ਹੋਰ ਵੀ ਸੜਨ ਲੱਗ ਪੈਂਦਾ ਏ।" ਰੁਕਮਣੀ: "ਤਾਂ ਤੇਰੀ ਇਹ ਮਰਜ਼ੀ ਏ ਕਿ ਕਿਸੇ ਗੱਲ ਵਿੱਚ ਵੀ ਨਾ ਬੋਲਾਂ। ਪਰ ਫੇਰ ਇਹ ਨਾ ਕਹੀਂ ਕਿ ਤੂੰ ਘਰ ਵਿੱਚ ਬੈਠੀ ਸੀ, ਸਲਾਹ ਕਿਉਂ ਨਹੀਂ ਦਿੱਤੀ? ਜਦ ਮੇਰੀਆਂ ਗੱਲਾਂ ਜ਼ਹਿਰ ਲੱਗਦੀਆਂ ਨੇ ਤੇ ਮੈਨੂੰ ਕੀ ਕੁੱਤੇ ਨੇ ਵੱਢਿਆ ਕਿ ਜਿਹੜੀ ਆਪੇ ਭੌਂਕਾਂ, ਬੋਲਾਂ ਆਖਾਂ? ਕਹਾਵਤ ਏ, ਚੁਸਤ ਮਰਦਾਂ ਨਾਲ ਖੇਤੀ ਤੇ ਬਹੂਆਂ ਨਾਲ ਘਰ। ਮੈਂ ਦੇਖਾਂ ਕਿ ਉਹ ਕਿਸ ਤਰ੍ਹਾਂ ਘਰ ਚਲਾਉਂਦੀ ਏ।" ਇੰਨੇ ਨੂੰ ਸੀਆ ਰਾਮ ਤੇ ਜੀਆ ਰਾਮ ਸਕੂਲ ਤੋਂ ਆ ਗਏ। ਉਹ ਆਉਂਦਿਆਂ ਹੀ ਦੋਵੇਂ ਭੂਆ ਜੀ ਦੇ ਕੋਲ ਜਾ ਕੇ ਖਾਣ ਲਈ ਮੰਗਣ ਲੱਗੇ। ਰੁਕਮਣੀ ਨੇ ਕਿਹਾ, "ਜਾ ਕੇ ਆਪਣੀ ਨਵੀਂ ਅੰਮਾ ਨੂੰ ਕਿਉਂ ਨਹੀਂ ਮੰਗਦੇ? ਮੈਨੂੰ ਬੋਲਣ ਦਾ ਹੁਕਮ ਨਹੀਂ।" ਤੋਤਾ ਰਾਮ: "ਜੇਕਰ ਤੁਸੀਂ ਲੋਕਾਂ ਨੇ ਉਸ ਘਰ ਵਿੱਚ ਪੈਰ ਵੀ ਰੱਖਿਆ ਤਾਂ ਟੰਗਾਂ ਤੋੜ ਦੇਵਾਂਗਾ। ਬਦਮਾਸ਼ੀ ਦੀ ਹੱਦ ਕੀਤੀ।" ਜੀਆ ਰਾਮ ਜ਼ਰਾ ਚਲਾਕ ਸੀ, ਬੋਲਿਆ, "ਉਹਨਾਂ ਨੂੰ ਤਾਂ ਤੁਸੀਂ ਕੁਝ ਨਹੀਂ ਕਹਿੰਦੇ, ਸਾਨੂੰ ਹੀ ਧਮਕਾਂਦੇ ਹੋ, ਕਦੇ ਪੈਸੇ ਨਹੀਂ ਦਿੰਦੀ।" ਸੀਆ ਰਾਮ ਨੇ ਇਸ ਵਾਕ ਦਾ ਸਮਰਥਨ ਕੀਤਾ, "ਕਹਿੰਦੀ ਏ, ਮੈਨੂੰ ਤੰਗ ਕਰੋਗੇ ਤਾਂ ਕੰਨ ਵੱਢ ਦੇਵਾਂਗੀ। ਕਹਿੰਦੀ ਏ ਕਿ ਨਾ ਜੀਓ।"
ਨਿਰਮਲਾ ਆਪਣੇ ਕਮਰੇ 'ਚ ਬੋਲੀ, "ਮੈਂ ਕਦ ਕਿਹਾ ਕਿ ਮੈਂ ਤੇਰੇ ਕੰਨ ਵੱਢ ਦੇਵਾਂਗੀ? ਹੁਣੇ ਤੂੰ ਝੂਠ ਬੋਲਣ ਲੱਗਿਓਂ?" ਇੰਨਾ ਸੁਣਨਾ ਸੀ ਕਿ ਤੋਤਾ ਰਾਮ ਨੇ ਸੀਆ ਰਾਮ ਨੂੰ ਦੋਹੇਂ ਕੰਨਾਂ ਤੋਂ ਫੜ ਕੇ ਉੱਪਰ ਚੁੱਕ ਲਿਆ। ਮੁੰਡਾ ਜ਼ੋਰ ਨਾਲ ਚੀਕ ਮਾਰ ਕੇ ਰੋਣ ਲੱਗਿਆ। ਰੁਕਮਣੀ ਨੇ ਦੌੜ ਕੇ ਬੱਚੇ ਨੂੰ ਮੁਨਸ਼ੀ ਜੀ ਦੇ ਹੱਥੋਂ ਛੁਡਾ ਲਿਆ ਤੇ ਬੋਲੀ, "ਬੱਸ, ਰਹਿਣ ਵੀ ਦਿਓ, ਕੀ ਬੱਚੇ ਨੂੰ ਮਾਰ ਦਿਓਗੇ? ਹਾਏ ਹਾਏ, ਦੇਖੋ ਕੰਨ ਲਾਲ ਹੋ ਗਿਆ। ਸੱਚ ਕਿਹਾ ਏ, ਨਵੀਂ ਵਹੁਟੀ ਮਿਲਣ 'ਤੇ ਆਦਮੀ ਅੰਨ੍ਹਾ ਹੋ ਜਾਂਦਾ ਹੈ। ਹੁਣੇ ਤੋਂ ਇਹ ਹਾਲ ਹੈ ਤਾਂ ਇਸ ਘਰ ਦਾ ਭਗਵਾਨ ਹੀ ਮਾਲਕ ਹੈ।" ਨਿਰਮਲਾ ਆਪਣੀ ਜਿੱਤ 'ਤੇ ਮਨ ਹੀ ਮਨ ਵਿੱਚ ਖੁਸ਼ ਹੋ ਰਹੀ ਸੀ, ਪਰ ਜਦ ਮੁਨਸ਼ੀ ਜੀ ਨੇ ਮੁੰਡੇ ਨੂੰ ਕੰਨ ਤੋਂ ਫੜ ਕੇ ਚੁੱਕ ਲਿਆ ਤਾਂ ਉਸ ਕੋਲੋਂ ਨਾ ਰਿਹਾ ਗਿਆ। ਛੁਡਾਉਣ ਨੂੰ ਦੌੜੀ, ਪਰ ਰੁਕਮਣੀ ਪਹਿਲਾਂ ਹੀ ਪਹੁੰਚ ਗਈ ਸੀ। ਬੋਲੀ, "ਪਹਿਲਾਂ ਅੱਗ ਲਾ ਦਿੱਤੀ, ਹੁਣ ਬੁਝਾਉਣ ਦੌੜੀ ਏ। ਜਦੋਂ ਆਪਣੇ ਮੁੰਡੇ ਹੋਣਗੇ ਤਾਂ ਅੱਖਾਂ ਖੁੱਲ੍ਹਣਗੀਆਂ, ਪਰਾਈ ਪੀੜ ਕੀ ਜਾਣੇ।" ਨਿਰਮਲਾ: "ਤੁਹਾਡੇ ਸਾਹਮਣੇ ਖੜ੍ਹੇ ਨੇ, ਪੁੱਛ ਲਵੋ ਨਾ, ਮੈਂ ਕੀ ਅੱਗ ਲਾਈ? ਮੈਂ ਤਾਂ ਇੰਨਾ ਹੀ ਕਿਹਾ ਸੀ ਕਿ ਮੁੰਡੇ ਮੈਨੂੰ ਪੈਸਿਆਂ ਲਈ ਵਾਰ-ਵਾਰ ਤੰਗ ਕਰਦੇ ਨੇ। ਇਸ ਦੇ ਸਿਵਾ ਜਿਹੜਾ ਕੁਝ ਮੇਰੇ ਮੂੰਹੋਂ ਚੋਂ ਨਿਕਲਿਆ ਹੋਵੇ ਤਾਂ ਮੇਰੀਆਂ ਅੱਖਾਂ ਫੁੱਟ ਜਾਣ।" ਤੋਤਾ ਰਾਮ: "ਮੈਂ ਆਪ ਹੀ ਇਹਨਾਂ ਮੁੰਡਿਆਂ ਦੀ ਸ਼ਰਾਰਤ ਦੇਖਿਆ ਕਰਦਾ ਹਾਂ। ਅੰਨ੍ਹੇ ਥੋੜ੍ਹੇ ਹਨ, ਜਿੰਨੇ ਜ਼ਿੱਦੀ ਤੇ ਸ਼ਰਾਰਤੀ ਹੋ ਗਏ ਨੇ। ਵੱਡੇ ਮੀਆਂ ਨੂੰ ਤਾਂ ਅੱਜ ਹੀ ਹੋਸਟਲ ਵਿੱਚ ਭੇਜਦਾਂ।" ਰੁਕਮਣੀ: "ਹੁਣ ਤੱਕ ਤੈਨੂੰ ਇਹਨਾਂ ਦੀ ਕਿਸੇ ਸ਼ਰਾਰਤ ਦਾ ਪਤਾ ਨਹੀਂ ਹੁੰਦਾ ਸੀ, ਅੱਜ ਅੱਖਾਂ ਕਿਉਂ ਇੰਨੀਆਂ ਜਲਦੀ ਤੇਜ਼ ਹੋ ਗਈਆਂ?" ਤੋਤਾ ਰਾਮ: "ਤੂੰ ਹੀ ਇਹਨਾਂ ਨੂੰ ਵਿਗਾੜ ਰੱਖਿਆ ਏ।" ਰੁਕਮਣੀ: "ਤਾਂ ਮੈਂ ਵੀ ਜ਼ਹਿਰ ਦੀ ਗੰਢ ਹਾਂ? ਮੇਰੇ ਹੀ ਕਾਰਨ ਤੇਰਾ ਘਰ ਬਰਬਾਦ ਹੋ ਰਿਹਾ ਹੈ। ਲੈ ਮੈਂ ਜਾਂਦੀ ਹਾਂ, ਤੇਰੇ ਪੁੱਤ ਨੇ, ਮਾਰ ਜਾਂ ਵੱਢ, ਮੈਂ ਨਹੀਂ ਬੋਲਾਂਗੀ।" ਇਹ ਕਹਿ ਕੇ ਉਹ ਉੱਥੋਂ ਚਲੀ ਗਈ। ਨਿਰਮਲਾ ਬੱਚਿਆਂ ਨੂੰ ਰੋਂਦਿਆਂ ਦੇਖ ਕੇ ਬਿਲਕ ਉੱਠੀ। ਉਹਨੇ ਉਹਨੂੰ ਛਾਤੀ ਨਾਲ ਲਾ ਲਿਆ ਤੇ ਗੋਦੀ 'ਚ ਲੈ ਕੇ ਆਪਣੇ ਕਮਰੇ ਵਿੱਚ ਲਿਆ ਕੇ ਉਹਨੂੰ ਪਿਆਰ ਕਰਨ ਲੱਗੀ। ਪਰ ਮੁੰਡਾ ਹੋਰ ਵੀ ਹੁਬਕੀਆਂ ਭਰ ਕੇ ਰੋਣ ਲੱਗਿਆ। ਉਹਦੇ ਅਣਜਾਣ ਦਿਲ ਨੂੰ ਇਸ ਪਿਆਰ 'ਚ ਉਹਦੀ ਮਾਂ ਦਾ ਪਿਆਰ ਨਹੀਂ ਸੀ ਮਿਲਦਾ ਪਿਆ, ਜਿਸ ਤੋਂ ਭਗਵਾਨ ਨੇ ਉਹਨੂੰ ਵਿਹੁਣਾ ਕਰ ਦਿੱਤਾ। ਇਹ ਤਾਂ ਕੇਵਲ ਦਇਆ ਸੀ। ਇਹ ਉਹ ਚੀਜ਼ ਸੀ ਜਿਸ 'ਤੇ ਉਹਦਾ ਅਧਿਕਾਰ ਨਹੀਂ ਸੀ, ਜਿਹੜੀ ਸਿਰਫ਼ ਭੀਖ ਦੇ ਰੂਪ ਵਿੱਚ ਉਹਨੂੰ ਦਿੱਤੀ ਜਾ ਰਹੀ ਸੀ। ਪਿਤਾ ਨੇ ਪਹਿਲਾਂ ਵੀ ਇੱਕ ਦੋ ਵਾਰ ਮਾਰਿਆ ਸੀ, ਜਦੋਂ ਉਹਦੀ ਮਾਂ ਜਿਉਂਦੀ ਸੀ, ਪਰ ਤਦ ਉਹਦੀ ਮਾਂ ਉਹਨੂੰ ਛਾਤੀ ਨਾਲ ਲਾ ਕੇ ਰੋਂਦੀ ਨਹੀਂ ਸੀ। ਉਹ ਦੁਖੀ ਹੋ ਕੇ ਉਸ ਨਾਲ ਬੋਲਣਾ ਛੱਡ ਦਿੰਦੀ। ਇੱਥੇ ਤੱਕ ਕਿ ਉਹ ਆਪ ਥੋੜ੍ਹੀ ਹੀ ਦੇਰ ਦੇ ਬਾਅਦ ਸਭ ਕੁਝ ਭੁੱਲ ਕੇ ਫਿਰ ਮਾਂ ਦੇ ਕੋਲ ਦੌੜ ਕੇ ਚਲਿਆ ਜਾਂਦਾ ਸੀ। ਸ਼ਰਾਰਤ ਦੇ ਲਈ ਸਜ਼ਾ ਮਿਲਣਾ ਤਾਂ ਉਹਨੂੰ ਸਮਝ ਵਿੱਚ ਆਉਂਦਾ ਸੀ, ਪਰ ਮਾਰ ਪੈਣ 'ਤੇ ਪੁਚਕਾਰਿਆ ਜਾਣਾ ਉਹਦੀ ਸਮਝ ਵਿੱਚ ਨਹੀਂ ਸੀ ਆਉਂਦਾ। ਮਾਂ ਦੇ ਪਿਆਰ 'ਚ ਕਠੋਰਤਾ ਤਾਂ ਹੁੰਦੀ ਹੈ, ਪਰ ਕੋਮਲਤਾ ਦੇ ਨਾਲ ਮਿਲੀ ਹੋਈ। ਇਸ ਪਿਆਰ ਵਿੱਚ ਕਰੁਣਾ ਸੀ, ਪਰ ਉਹ ਕਠੋਰਤਾ ਨਹੀਂ ਸੀ ਜਿਹੜੀ ਆਤਮਾ ਨੂੰ ਅਪਣੱਤ ਦੇ ਇੱਕ ਤਰ੍ਹਾਂ ਦੇ ਗੁਪਤ ਸੁਨੇਹਾ ਦਿੰਦੇ ਹਨ। ਸਿਹਤਮੰਦ ਅੰਗ ਦੀ ਪਰਵਾਹ ਕੌਣ ਕਰਦਾ ਹੈ? ਪਰ ਜੇਕਰ ਉਹੀ ਅੰਗ ਜਿਹੜਾ ਕਿਸੇ ਦੁੱਖ ਨਾਲ ਪੱਕਣ ਲੱਗਦਾ ਹੈ ਤਾਂ ਉਹਨੂੰ ਕਿਸੇ ਠੋਕਰ ਜਾਂ ਧੱਕੇ ਤੋਂ ਬਚਾਉਣ ਦਾ ਯਤਨ ਕੀਤਾ ਜਾਂਦਾ ਹੈ।
ਨਿਰਮਲਾ ਨੂੰ ਬਾਲਕ ਦਾ ਇਸ ਤਰ੍ਹਾਂ ਰੋਣਾ ਉਹਦੇ ਅਨਾਥ ਹੋਣ ਦੀ ਸੂਚਨਾ ਦੇ ਰਿਹਾ ਸੀ। ਉਹ ਬਹੁਤ ਦੇਰ ਤੱਕ ਨਿਰਮਲਾ ਦੀ ਗੋਦੀ ਵਿੱਚ ਬੈਠ ਕੇ ਰੋਂਦਾ ਰਿਹਾ ਤੇ ਰੋਂਦਾ-ਰੋਂਦਾ ਸੌਂ ਗਿਆ। ਨਿਰਮਲਾ ਨੇ ਉਹਨੂੰ ਮੰਜੇ 'ਤੇ ਸੁਲਾਉਣਾ ਚਾਹਿਆ ਤੇ ਬਾਲਕ ਨੇ ਨੀਂਦ ਵਿੱਚ ਆਪਣੀਆਂ ਦੋਵੇਂ ਕੋਮਲ ਬਾਹਾਂ ਉਹਦੇ ਗਲ ਵਿੱਚ ਪਾ ਦਿੱਤੀਆਂ ਤੇ ਉਸ ਨਾਲ ਲਿਪਟ ਗਿਆ, ਜਿਵੇਂ ਹੇਠਾਂ ਕੋਈ ਟੋਇਆ ਹੈ। ਸ਼ੱਕ ਤੇ ਡਰ ਨਾਲ ਉਹਦਾ ਚਿਹਰਾ ਬਦਲ ਜਿਹਾ ਗਿਆ। ਨਿਰਮਲਾ ਨੇ ਫਿਰ ਬਾਲਕ ਨੂੰ ਆਪਣੀ ਗੋਦੀ ਵਿੱਚ ਚੁੱਕ ਲਿਆ। ਮੰਜੇ 'ਤੇ ਨਾ ਸੁਲਾ ਸਕੀ, ਪਰ ਇਸੇ ਵੇਲੇ ਬਾਲਕ ਨੂੰ ਗੋਦੀ ਵਿੱਚ ਚੁੱਕੀ ਉਹਨੂੰ ਇਸ ਤਰ੍ਹਾਂ ਤਸੱਲੀ ਹੋ ਰਹੀ ਸੀ ਜਿਵੇਂ ਹੁਣ ਤੱਕ ਕਦੇ ਨਾ ਹੋਈ ਹੋਈ ਸੀ। ਅੱਜ ਪਹਿਲੀ ਵਾਰ ਉਹਨੂੰ ਆਪਣੀ ਪਹਿਚਾਣ ਹੋਈ, ਜਿਸ ਦੇ ਬਿਨਾਂ ਅੱਖ ਨਹੀਂ ਖੁੱਲ੍ਹਦੀ, ਆਪਣੇ ਕਰਤੱਵ ਦਾ ਰਾਹ ਨਹੀਂ ਸੁੱਝਦਾ। ਉਹ ਰਸਤਾ ਉਹਨੂੰ ਵਿਖਾਈ ਦੇਣ ਲੱਗਿਆ ਸੀ। ਧੰਨਵਾਦ।